ਕੰਪਨੀ ਹੈਗੀ ਨਾ ਅਪੋਜੀ, ਇਹ ਦੋ ਹਜ਼ਾਰ ਅੱਠ ਤੋਂ ਇਸ ਫੀਲਡ 'ਚ ਆ।
ਹਾਂਜੀ। ਦੋ ਹਜ਼ਾਰ ਦੋ ਹਜ਼ਾਰ ਅੱਠ ਤੋਂ?
ਦੋ ਹਜ਼ਾਰ ਅੱਠ ਤੋਂ ਇਸ ਫੀਲਡ 'ਚ ਆ।
ਠੀਕ ਹੈ ਜੀ।
ਇਹ ਜਿੰਨੀਆਂ ਵੀ ਲੇਜ਼ਰ ਲੈਵਲਰ ਦੀਆਂ ਕੰਪਨੀਆਂ ਆ, ਇਹ ਸਾਰਿਆਂ ਤੋਂ ਪੁਰਾਣੀ ਕੰਪਨੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦੇ ਜਿਹੜੇ ਪ੍ਰਮੋਟਰ ਆ, ਜਿਨ੍ਹਾਂ ਨੂੰ ਆਪਾਂ ਐਮਡੀ ਕਹਿ ਲੈਂਦੇ ਆ, ਇਹ ਵੀ ਐਗਰੀਕਲਚਰ ਨਾਲ ਜੁੜੇ ਹੋਏ ਬੰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਪੁਰਾਣੇ ਪੰਜਾਬ ਤੋਂ ਪਿਛੋਕੜ ਆ ਇਹਨਾਂ ਦਾ।
ਹਾਂਜੀ ਹਾਂਜੀ।
ਤੇ ਰਹਿੰਦੇ ਇਸ ਵੇਲੇ ਯੂਪੀ ਦੇ ਵਿੱਚ ਹਾਪੁੜ ਜਗ੍ਹਾ ਪੈਂਦੀ, ਤੁਸੀਂ ਸੁਣੀ ਹੋਣੀ ਆ।
ਹਾਂਜੀ ਹਾਂਜੀ, ਆਪਾਂ।
ਠੀਕ ਹੈ ਜੀ, ਦਿੱਲੀ ਦੇ ਲਾਗੇ ਪੈ ਜਾਂਦੀ ਹੈ, ਚਾਲੀ ਕਿਲੋਮੀਟਰ ਦੇ।
ਠੀਕ ਹੈ। ਮੇਨ ਹੈੱਡ ਆਫਿਸ ਕਿੱਥੇ ਹੈ ਜੀ?
ਹੈੱਡ ਆਫਿਸ ਇਹਨਾਂ ਦਾ ਹਾਪੁੜ ਦੇ ਵਿੱਚ ਆ।
ਹਾਂਜੀ।
ਤੇ ਬਾਕੀ ਨੋਇਡਾ ਦੇ ਵਿੱਚ ਤੇ ਉਸ ਤੋਂ ਇਲਾਵਾ ਗੁਜਰਾਤ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਇਹ ਕੰਪਿਊਟਰ ਕਰਾਹ ਦੇ ਵਿੱਚ ਕੋਈ ਆਪਣਾ ਨਵਾਂ ਫੀਚਰ ਕੋਈ ਇਹਨਾਂ 'ਚ ਕੋਈ ਆਇਆ ਕੁਛ ਹੋਰ?
ਦੇਖੋ, ਇਹ ਜਿਹੜੇ ਕੰਪਿਊਟਰ ਕਰਾਹੇ ਹੈਗੇ ਆ, ਇਹ ਦੋ ਤਰ੍ਹਾਂ ਦੇ ਆਪਣੇ ਕੋਲ ਕੰਪਿਊਟਰ ਕਰਾਹੇ ਆ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਇੱਕ ਤਾਂ ਆ ਗਿਆ ਲੇਜ਼ਰ ਕਰਾਹਾ।
ਠੀਕ ਹੈ, ਲੇਜ਼ਰ ਕਰਾਹਾ।
ਲੇਜ਼ਰ ਕਰਾਹਾ ਆ ਗਿਆ। ਉਹ ਪਿੱਛੇ ਜਿਹੜਾ ਤੁਸੀਂ ਦੇਖਦੇ ਹੋ, ਉਹ ਲੇਜ਼ਰ ਕਰਾਹਾ।
ਹਾਂਜੀ ਹਾਂਜੀ।
ਜਿਹੜਾ ਇੱਧਰ ਹੈਗਾ ਆ, ਇਹ ਹੈਗਾ ਆ ਜੀਐਨਐਸਐਸ ਕਰਾਹਾ।
ਠੀਕ ਹੈ ਜੀ।
ਇਹ ਨਵੀਂ ਟੈਕਨੋਲੋਜੀ ਆਈ ਆ।
ਠੀਕ ਹੈ ਜੀ।
ਜਿਹੜੀ ਟੈਕਨੋਲੋਜੀ ਤੁਸੀਂ ਗੱਲ ਕਰ ਰਹੇ ਨੇ ਵੀ ਨਵੀਂ ਕੀ ਚੀਜ਼ ਹੈ, ਇਹ ਨਵੀਂ ਨਵੀਂ ਚੀਜ਼ ਇਹੀ ਆਈ ਆ।
ਹਾਂਜੀ, ਹਾਂਜੀ ਹਾਂਜੀ।
ਇਹਦੀ ਇੱਕ ਤਾਂ ਸਾਢੇ ਤਿੰਨ ਕਿਲੋਮੀਟਰ ਦੀ ਰੇਂਜ ਵਾ।
ਠੀਕ ਹੈ ਜੀ।
ਠੀਕ ਹੈ ਜੀ।
ਸਾਢੇ ਤਿੰਨ ਕਿਲੋਮੀਟਰ।
ਸਾਢੇ ਤਿੰਨ ਕਿਲੋਮੀਟਰ ਦੀ ਰੇਂਜ ਆ।
ਠੀਕ ਹੈ ਜੀ।
ਤੇ ਬਾਰਾਂ ਕਿੱਲਿਆਂ ਤੋਂ ਜ਼ਿਆਦਾ ਦਾ ਜਾਣੀ ਇਹਦਾ ਤੁਸੀਂ ਉਹ ਇੱਕ ਇੱਕ ਜਗ੍ਹਾ ਦੇ ਉੱਤੇ ਰੱਖ ਕੇ ਖੇਤੀ ਕਰ ਸਕਦੇ ਆ।
ਠੀਕ ਹੈ ਜੀ। ਕੀ ਹੈ ਜੀ ਪ੍ਰਾਈਸ ਕੀ ਹੈ ਇਹਦਾ?
ਇਹਦਾ ਬਜਟ ਜਿਹੜਾ ਹੈਗਾ ਸਾਢੇ ਤਿੰਨ ਲੱਖ ਤੋਂ ਸ਼ੁਰੂ ਆ ਤੇ ਸਵਾ ਚਾਰ ਲੱਖ ਤੱਕ ਜਾਂਦਾ।
ਹਾਂਜੀ। ਦੋਨਾਂ ਦਾ ਸੇਮ ਹੀ ਹੈ? ਕਿ ਉਹਦਾ ਅੱਡ?
ਨਹੀਂ ਨਹੀਂ, ਉਹਦਾ ਅੱਡ ਵਾ, ਉਹ ਢਾਈ ਲੱਖ ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ, ਤੇ ਉਹ ਦੋ ਨੱਬੇ ਤੱਕ ਜਾਂਦਾ।
ਠੀਕ ਹੈ।
ਉਹ ਉਹ ਟੈਕਨੋਲੋਜੀ ਉਹ ਹੈਗੀ ਜਿਹੜੀ ਪਹਿਲਾਂ ਚੱਲ ਰਹੀ ਆ।
ਹਾਂਜੀ, ਉਹ ਚੱਲ ਰਹੀ ਹੈ।
ਉਹ ਚੱਲ ਰਹੀ ਆ ਤੇ ਇਹ ਹੈਗੀ ਆ ਨਵੀਂ ਟੈਕਨੋਲੋਜੀ।
ਇਹ ਨਵੀਂ ਆਈ ਹੈ ਟੈਕਨੋਲੋਜੀ।
ਇਹਨੂੰ ਆਪਾਂ ਜੀਐਨਐਸਐਸ ਕਹਿੰਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ ਬਾਈ ਹੁਣਾਂ ਦਾ, ਆਪਾਂ ਨੂੰ ਨੌਲੇਜ ਦਿੱਤੀ ਤੇ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਮਿੱਤਰੋ, ਤੇ ਵਧੀਆ ਕੰਪਨੀ ਹੈ ਬਾਈ ਹੁਣਾਂ ਦੀ। ਧੰਨਵਾਦ, ਸਤਿ ਸ਼੍ਰੀ ਅਕਾਲ।